ਮੈਨੂੰ ਪਿਆਰ ਜੋ ਆ 7 ਡੇਜ਼ ਵਰਡ ਫਿਟਨੈਸ ਕੋ ਮਿਲਿਆ ਇਹਨੂੰ ਕਿਤੇ ਨਹੀਂ ਮਿਲਿਆ ਜੋ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਵਰਡ ਚੈਂਪੀਅਨ ਬਣਿਆ ਜਿਹੜਾ ਮੇਰਾ ਪਲੇਟਫਾਰਮ ਹੈ ਉਹ ਮੇਰਾ 7 ਡੇਜ਼ ਵਰਡ ਫਿਟਨੈਸ ਹੈ ਸੱਜੀ 7 ਡੇਜ਼ ਦੀ 7 ਡੇਜ਼ ਵਰਡ ਫਿਟਨੈਸ ਦੀ ਪੂਰੀ ਟੀਮ ਹੋਊਗੀ ਜਿਹਦੇ ਵਿੱਚੋਂ ਅਸੀਂ ਹੋਰ ਵੀ ਬਹੁਤ ਵਧੀਆ ਹਰ ਸਾਲ ਦੋ-ਤਿੰਨ ਪਲੇਅਰ ਇੰਟਰਨੈਸ਼ਨਲ ਧਿਆਰ ਕਰਿਆ ਕਰਾਂਗੇ ਔਰ ਚੈਂਪੀਅਨ ਬਣ ਕੇ ਆਇਆ ਕਰਾਂਗੇ ਮੈਂ ਡਾਕਟਰ ਅਨਕੁਸ਼ ਕੁਮਾਰ ਵਰਲਡ ਚੈਂਪੀਅਨ ਲਬ ਬੋਡੀ ਬਿਲਡਿੰਗ ਲਾਈ ਗੋਲਡ ਮੈਡਲਿਸਟ ਸੋ ਇੱਕ ਕੰਪੀਟੀਸ਼ਨ ਹੋਇਆ ਸੀ ਵਰਲਡ ਚੈਂਪੀਅਨਸ਼ਿਪ ਇਨ ਸਿੰਗਾਪੁਰ ਤੇ ਇਥੋਂ ਤੁਹਾਡੇ ਮਲੇਰ ਕੋਟਲਾ ਦੇ ਵਿੱਚੋਂ ਇਹ ਹੈ ਪਹਿਲੇ ਬੜੀ ਬਿਲਡਰ ਨਹੀਂ ਹੈ ਇਸ ਤੋਂ ਪਹਿਲਾਂ ਵੀ ਜਿਵੇਂ ਨੌਜਵਾਨ ਬਰਗ ਚੋਂ ਤਜਿੰਦਰ ਤਜਿੰਦਰ ਸਿੰਘ ਮੁੰਡਾ ਉਹ ਗਿਆ ਸੀ ਉਹ ਏਸ਼ੀਆ ਚੈਂਪੀਅਨਸ਼ਿਪ ਲਈ ਗਿਆ ਸੀ ਸੋ ਉਹਦਾ ਵੀ ਇੱਕ 골ਡ ਇੱਕ ਉਹਦਾ সিলవర్ ਸਿਗਾ ਆਇਆ ਤੇ ਉਹੀ ਇਸ ਟਾਈਮ ਇੱਥੇ ਜਿਹੜਾ ਤੁਹਾਡਾ ਇੱਕ ਨਵਾਂ ਜਿਮ ਓਪਨ ਹੋਇਆ ਏਰੀਆ ਚ 7 ਡੇਜ਼ ਜਿਮ ਇਹਦੇ ਚ ਇਹਦੇ ਜਿਹੜੇ ਸੰਸਥਾਪਕ ਨੇ ਉਹਨਾਂ ਵੱਲੋਂ ਡਿਸਾਈਡ ਕੀਤਾ ਗਿਆ ਕਿ ਇਹਨੂੰ ਇੱਥੇ ਕੋਚ ਰੱਖਣਾ ਮੁੰਡਾ ਨੇ ਸਰਟੀਫਿਕੇਸ਼ਨ ਕੀਤੀ ਇੰਟਰਨੈਸ਼ਨਲ ਲੈਵਲ ਦੀ ਪਰਸਨਲ ਟ੍ਰੇਨਰ ਤੇ ਉਹ ਇਹਨਾਂ ਦੇ ਰਿਹਾਨ ਜੀ ਦੇ ਕੋਚ ਬਣੇ ਠੀਕ ਹੈ ਤੇ ਉਸ ਤੋਂ ਬਾਅਦ ਮੇਰੇ ਟੱਚ ਚ ਆਏ ਤੇ ਫਿਰ ਇਹਨਾਂ ਨੇ ਤਿਆਰੀ ਕੀਤੀ ਅچھے ਤਰੀਕੇ ਨਾਲ ਠੀਕ ਹੈ ਤੇ ਬਹੁਤ ਵੱਡੀ ਗੱਲ ਇਹ ਹੈ ਕਿ ਜਿੱਥੇ ਜਾ ਕੇ ਗੇਮ ਛੱਡ ਦਿੰਦਾ ਆ ਮੰਦਾ ਇਹਨਾਂ ਦੀ ਏਜ 45 ইয়ার্স রাইਟ ਇਹਨੇ 45 ইয়ার্স 올ਡ ਏਜ ਆ ਤੁਹਾਡੇ ਜੋ ਹੁਣ ਕਿੰਨੇ ਹੋਣਗੇ 45 ইয়ার্স ਦੇ ਇਹਨਾਂ ਨੇ ਸ਼ੁਰੂ ਉੱਥੋਂ ਕੀਤੀ ਹੈ ফার্স্ট ਆਫਲ ਇਹਨਾਂ ਲਈ ਕਲਾਪਿੰਗ ਬਣਦੀ ਹੈ ਇੱਕ ਸਾਰਿਆਂ ਲਈ ਠੀਕ ਹੈ ਇਹਨੇ 45 ਸਾਲ ਤੋਂ ਸ਼ੁਰੂ ਕੀਤੀ ਤੇ ਇਹ ਜਿਹੜੀ ਚੈਂਪੀਅਨਸ਼ਿਪ ਸਿੰਗਾਪੁਰ ਸੀ ਕੁਛ 6 ਮਹੀਨੇ ਪਹਿਲਾਂ ਅਸੀਂ ਪਲਾਨ ਕੀਤਾ ਸੀਗਾ ਇਹ ਕਹਿੰਦੇ ਸੀ ਕਿ ਮੈਂ ਇੰਟਰਸਟਡ ਬੜੀ ਜੀਤ ਤੋੜ ਕੇ ਇਹਨਾਂ ਨੇ ਮਿਹਨਤ ਕੀਤੀ ਤੇ ਸਿਲੈਕਟ ਹੋ ਗਏ ਸੀਗੇ ਉਹਦੇ ਲਈ ਠੀਕ ਹੈ ਜੀ ਕਿਉਂਕਿ ਸਿਲੈਕਸ਼ਨ ਵੀ ਇਦਾਂ ਹੁੰਦੀ ਹੈ ਕਿ ਪਹਿਲਾਂ ਸਟੇਟ ਲੈਵਲ ਫਿਰ ਨੈਸ਼ਨਲ ਫਿਰ ਏਸ਼ੀਆ ਫਿਰ ਤੁਹਾਡੇ ਉਸ ਤੋਂ ਬਾਅਦ ਵਰਲਡ ਚੈਂਪੀਅਨਸ਼ਿਪ ਤੇ ਜਦੋਂ ਤੁਸੀਂ ਕਿਸੇ ਪਲੇਅਰ ਨੂੰ ਦੇਖਦੇ ਹੋ ਐਜ਼ ਅ ਆਫੀਸ਼ੀਅਲ ਮੈਂ ਦੇਖਦਾ ਕਿ ਇਹਦੇ ਵਿੱਚ ਬੰਦੇ ਅੱਛੇ ਹੈਗੇ ਆ ਜਾਂ ਇਹਦੇ ਵਿੱਚ ਜਨੂੰਨ ਹੈ ਉਸ ਲੈਵਲ ਤੱਕ ਦੋ ਸਾਡੇ ਕੋਲ ਕੁਝ ਪਾਸਸ ਹੁੰਦੇ ਨੇ ਕਿ ਲ ਜਾ ਸਕਦੇ ਹਾਂ ਵੇ ਗਏ ਕਿੱਦਮ ਤੇ ਇਹਨਾਂ ਦਾ ਉੱਥੇ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਵੱਖ-ਵੱਖ ਕੈਟਾਗਰੀਆਂ ਦੇ ਵਿੱਚ ਇੱਕ 골ਡ ਦੋ ਸਿਲਵਰ ਤੇ ਇੱਕ ਬ੍ਰੌਂਜ਼ ਮੈਡਲ ਇਹਨਾਂ ਨੇ ਹਾਸ ਤੇ ਤੇ ਲੱਗਿਆ ਉਸ ਵੀ ਖਿਡਾਰੀ ਇਥੋਂ ਗਏ ਹੋਣਗੇ ਹਾਂਜੀ ਆਪਣੇ ਓਵਰਆਲ ਟੋਟਲ ਇੰਡੀਆ ਦੇ ਵਿੱਚੋਂ ਕੋਈ ਖਿਡਾਰੀ ਸਿਲੈਕਟ ਹੋਏ ਸੀ ਜਿਹੜੇ ਮੇਬੀ 9 ਜਾਂ 10 ਖਿਡਾਰੀ ਸੀਗੇ ਵੱਖ-ਵੱਖ ਸਟੇਟਸ ਚੋਂ ਸਿਲੈਕਟ ਹੋਏ ਸੀ ਤੇ ਆਪਣੇ ਪੰਜਾਬ ਚੋਂ ਜਿਹੜੇ ਖੇਡਣ ਗਏ ਸੀ ਖਿਡਾਰੀ ਉਹ ਚੁਣੇੰਦਾ ਹੀ ਸੀ ਤਿੰਨ ਜਾਂ ਚਾਰ ਖਿਡਾਰੀ ਗਏ ਸੀ ਮਲੇਰਕੋਟਲਾ ਤੋਂ ਇਹੀ ਸੀ ਮਲੇਰਕੋਟਲਾ ਤੋਂ ਇਹੀ ਸੀ ਇਹ ਬਹੁਤ ਧਮਾਨ ਵਾਲੀ ਗੱਲ ਹੈ ਮਲੇਰਕੋਟਲਾ ਵਾਸੀਆਂ ਦੇ ਲਈ ਤੇ ਉਸ ਤੋਂ ਵੀ ਵੱਧ ਧਮਾਨ ਵਾਲੀ ਗੱਲ ਇਹ ਹੈ ਕਿ ਉੱਥੋਂ ਚੈਂਪੀਅਨ ਬਣ ਕੇ ਆਏ ਪੰਜਾਬ ਚੋਂ ਪਹਿਲਾਂ ਵੀ ਕੋਈ ਬਣਿਆ ਕੋਈ ਹੈ ਹਾਂਜੀ ਹਾਂਜੀ ਪੰਜਾਬ ਚੋਂ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਬਣੇ ਨੇ ਠੀਕ ਹੈ ਜੀ ਬਟ ਜਿਹੜੇ 올ਡ ਏਜ ਕੈਟਾਗਰੀ ਦੇ ਵਿੱਚ ਬਾਡੀ ਬਿਲਡਰਸ ਬਣੇ ਨੇ ਜਾਂ 올ਡ ਏਜ ਕੈਟਾਗਰੀs ਇੱਕ ਮਾਸਟਰ ਕੈਟਾਗਰੀ ਆ ਜਾਂਦੀ ਆ ਉਹਦੇ ਵਿੱਚ ਚੁਨਿੰਦਾ ਬਾਡੀ ਬਿਲਡਰਸ ਨੇ ਕੋਸ਼ਿਸ਼ ਕੀਤੀ ਤੇ ਉਹਨਾਂ ਵਿੱਚੋਂ ਇੱਕ ਇਹ ਨੇ ਜਿਨ੍ਹਾਂ ਨੇ ਆਪਣਾ ਨਾਮ ਵਾਸਲ ਕੀਤਾ ਕਿਸੇ ਚੋ ਇੰਟਰਨੈਟ ਆ ਬੜਾ ਜਿਹੜਾ ਹੈਗਾ ਮਲੇਰ ਫੁੱਲ ਦਾ ਨਾਮ ਹੀ ਰੌਸ਼ਨ ਹੋਇਆ ਪੂਰੇ ਦੇਸ ਇਸ ਜੀ ਜੀ ਇਹ ਵੀ ਜਿਹੜਾ ਆਇਆ ਹੈਗਾ ਬਾਕੀ ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੇ ਬਾਕੀ ਖਿਡਾਰੀਆਂ ਲਈ ਇਹੀ ਸੰਦੇਸ਼ ਹੈ ਕਿ ਇੱਕ ਤਾਂ ਜੋ ਤੁਸੀਂ ਇਹ ਗੇਮ ਵੱਲ ਆਉਨੇ ਹੋ ਤੁਸੀਂ ਬਾਕੀ ਜਿਵੇਂ ਸਮਾਜ ਚ ਪ੍ਰੀਤੀਆਂ ਗਿਣੀਆਂ ਜਾਂਦੀਆਂ ਜਿਵੇਂ ਨਸ਼ਾ ਹੋ ਗਿਆ ਅੱਜ ਦੇ ਟਾਈਮ ਦਾ ਅੱਜ ਦੇ ਯੂਥ ਲਈ ਸਭ ਤੋਂ ਵੱਡਾ ਮੁੱਦਾ ਬਣਿਆ ਜਿਹੜਾ ਕਿ ਆਪਣੇ ਰੂਟਸ ਨੂੰ ਖੋਖਲਾ ਕਰ ਰਿਹਾ ਜੜਾਂ ਨੂੰ ਖੋਖਲਾ ਕਰ ਰਿਹਾ ਨਾ ਉਹਦੇ ਤੋਂ ਬਚਣ ਦਾ ਇੱਕ ਬੜਾ ਵਧੀਆ ਜਰੀਆ ਨੇ ਠੀਕ ਹੈ ਦੂਸਰਾ ਇਹ ਬੜੇ-ਬੜੀਆ ਮੋਟੀਵੇਟਰ ਇਸ ਟਾਈਮ ਸਾਬਿਤ ਹੋ ਰਹੇ ਨੇ ਕਿ ਜਿਹੜੇ ਯੰਗ ਏਜ ਦੇ ਮੁੰਡੇ ਨੇ ਇਰਾਕਰ ਪ੍ਰੋਗਰਸ ਕਰਨ ਲਈ ਹਨੇਗਾ ਕਿ ਘਟੋ-ਘਟ ਆਪਣੀ ਬਾਡੀ ਬਣਾ ਕੇ ਉਹਨੂੰ ਪਰਫਾਰਮਤਾ ਕਰ ਸਕਦੇ ਆ ਠੀਕ ਹੈ ਤੇ ਇੱਕ ਨਸ਼ਿਆਂ ਨੂੰ ਠੱਲ ਪਾਉਣ ਲਈ ਤੇ ਸਹੀ ਸਿਹਤ ਦੇਣ ਦੇ ਲਈ ਇਹ ਚੀਜ਼ ਕਾਫੀ ਬਹੁਤ ਸਾਰੇ ਗੇਮਸ ਹਨ ਨਾ ਘਟਾਰੀ ਨੇ ਜਿਹੜਾ ਰਿਸਾ ਕਰਕੇ ਖੇਡਦੇ ਨੇ ਤਾਂ ਕਿ ਹਾਂ ਹਾਂ ਵੀ ਇਹਦੇ ਚ ਕੋਈ ਨਹੀਂ ਇਹੋ ਜਿਹਾ ਕੁਝ ਨਹੀਂ ਹੁੰਦਾ ਹੁਣ ਹਰ ਜਗ੍ਹਾ ਤੇ ਇਹਨਾਂ ਨੇ ਸੇਫਟੀ ਪ੍ਰਕਾਸ਼ਨ ਲੈ ਕੇ ਚੱਲਦੇ ਆ ਡਬਲ ਵੱਲੋਂ ਡਬਲ ਇਦਾਂ ਦਾ ਕੁਝ ਨਹੀਂ ਆ ਕਿ ਜੇ ਨਸ਼ਾ ਖੇਡ ਕੇ ਖੇਡਣ ਫਿਰ ਉਹ ਖਿਡਾਰੀ ਨਹੀਂ ਹੁੰਦੇ ਉਹ ਟੈਂਪਰੇਰੀ ਗੇਮ ਹੁੰਦੀ ਹੈ ਠੀਕ ਹੈ ਜੇ ਤੁਸੀਂ ਲੌਂਗ ਰਨ ਦੇ ਜਾਂ ਲੰਬੀ ਰੇਸ ਮੈਚ ਦੀ ਬਾਸ਼ਾਸ਼ ਕਮਾ ਵੀ ਲੰਬੀ ਰੇਸ ਦੇ ਘੋੜੇ ਬਣਨਾ ਇੱਥੇ ਨਸ਼ੇ ਕਮ ਨਹੀਂ ਆਉਂਦੇ ਉੱਥੇ ਇਹਨਾਂ ਦੀ ਮਿਹਨਤ ਕਮ ਆਉਂਦੀ ਹੈ ਤੇ ਵੱਡਾ ਸਿਹਰਾ ਜਾਂਦਾ ਇਹਨਾਂ ਦੇ ਕੋਚ ਜਿਹੜਾ ਤੇਜੀ ਮਿਸਟਰ ਤੇਜੀ ਕਹਿੰਦਾ ਹਣਾ ਇਹਨਾਂ ਨੂੰ ਜਾਂਦਾ ਤੇ ਇਹਨਾਂ ਨੇ ਏਸ ਜਿਮ ਦੇ ਵਿੱਚ ਰਹਿੰਦੇ ਹੋਏ ਇਹਨਾਂ ਨੂੰ ਪ੍ਰਿਪੇਅਰ ਕੀਤਾ ਹਰ ਜਗ੍ਹਾ ਤੋਂ ਠੀਕ ਹੈ ਇੱਕ ਇਹਨਾਂ ਲਈ ਮੈਂਟਰ ਦੀ ਤਰ੍ਹਾਂ ਉਹਨੂੰ ਪੁਸ਼ ਕੀਤਾ ਕਿ ਤੁਸੀਂ ਇੱਥੇ ਡਾਊਨ ਜਾਂਦੇ ਹੋ ਇੱਥੇ ਵੀਕ ਪੈਂਦੇ ਇੱਥੇ ਆਪਾਂ ਨੂੰ ਆਹ ਕਰਨਾ ਚਾਹੀਦਾ ਕਰਨੀ ਤਾਂ ਇੱਕ ਪਲੇਟਫਾਰਮ ਤੱਕ ਲੈ ਕੇ ਆਏ ਉਹਨਾਂ ਨੂੰ ਮੈਂ ਸਭ ਤੋਂ ਪਹਿਲਾਂ ਉਸ ਸੱਚੇ ਪਾਸ਼ਾ ਦਾ ਸ਼ੁਕਰਗੁਜ਼ਾਰ ਹਾਂ ਜੀਨੇ ਮੈਨੂੰ ਇਸ ਮਕਾਮ ਤੇ ਮੱਦਦ ਪਹਾਈਆ ਆਈ ਐਮ ਰੀਅਲੀ ਥੈਂਕਫੁਲ ਆਫ ਯਰ ਮਾਈ ਗੋਡ ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਜੋ ਵੀ ਅੱਛੀ ਆਦਤ ਹੈ ਔਰ ਬੁਰੀ ਆਦਤ ਹੈ ਉਹ ਵੀ ਉਸ ਸੱਚੇ ਪਾਸ਼ਾ ਦੇ ਹੱਥ ਹੈ ਦਿਲ ਦੇ ਵਿੱਚ ਕੋਣ ਤੇ ਬਾਕੀ ਸੰਘਰਸ਼ ਹੈ স্ট্রাগਲ ਹੈ ਉਹ ਆਪਾਂ ਕੋਈ ਵੀ ਕੰਮ ਕਰੀਏ ਉਹਦੇ ਵਿੱਚ ਕਰਨੀ ਪੈਂਦੀ ਹੈ ਮੈਂ ਇੱਕ ਬਿਜ਼ਨਸਮੈਨ ਆ ਟਾਈਮ ਕੱਢਿਆ ਮੈਂ ਲਾਸਟイヤー ਤੋਂ ਜਿਮ ਫਰੀਕ ਸੀ ਮੈਂ ਦੋ ਤਿੰਨ ਜਿੰਮਾਂ ਦੇ ਵਿੱਚ ਐਕਸਰਸਾਈਜ਼ ਵੀ ਕੀਤੀ ਤੇ ਜਦੋਂ ਇਹ ਜਿਮ 7 ਡੇਸ ਵਰ ਫਿਟੈਗ ਜਿਮ ਓਪਨ ਹੋਇਆ ਤਾਂ ਮੈਂ ਉਰੇ ਆਇਆ ਉਰੇ ਆ ਕੇ ਮੈਨੂੰ ਆਪਣਾ ਪਨ ਅਫੈਕਸ਼ਨਸ ਪ੍ਰਾਇੋਰਟੀਆਂ ਮੈਨੂੰ ਪਿਆਰ ਜੋ ਆ 7 ਡੇਸ ਵਰਡ ਫਿਟਨੈਸ ਤੋਂ ਮਿਲਿਆ ਮੈਨੂੰ ਕਿਤੇ ਨਹੀਂ ਮਿਲਿਆ ਜੋ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਵਰਡ ਚੈਂਪੀਅਨ ਬਣਿਆ ਜਿਹੜਾ ਮੇਰਾ ਪਲੇਟਫਾਰਮ ਹੈ ਉਹ ਮੇਰਾ 7 ਡੇਸ ਵਰਡ ਫਿਟਨੈਸ ਹੈ ਜਿਹਦੇ ਵਿੱਚ ਮੇਰੇ ਜੂਨੀਅਰ ਕੋਚ ਜਿੰਦਰ ਸਿੰਘ ਤੇਜੀ ਮੇਰੇ ਇੰਟਰਨੈਸ਼ਨਲ ਕੋਚ ਡਾਕਟਰ ਅੰਕੁਸ਼ ਕੁਮਾਰ ਜੀ ਤੇ ਬਾਕੀ ਜਿਮ ਦੇ ਓਨਰ ਰਣਜੀਤ ਸ਼ਰਮਾ ਜੀ ਗਰਿੰਦਰ ਸਿੰਘ ਸੋਹੀ ਮਨਵੀਰ ਗਰੇਵਾਲ ਜੀ ਇਹਨਾਂ ਨੇ ਮੈਨੂੰ ਮੇਰਾ ਬਹੁਤ ਸਾਥ ਦਿੱਤਾ ਮੇਰੇ ਲਈ ਜੋ ਮੇਰੀਆਂ ਪੈਰੋਰਿਟੀਆਂ ਸੀਆਂ ਉਹਨਾਂ ਨੂੰ ਪਹਿਲ ਤੇ ਰੱਖਦੇ ਪਹਿਲ ਦੇ ਆਧਾਰ ਤੇ ਸਾਰੀਆਂ ਪੂਰੀਆਂ ਕੀਤੀਆਂ ਆਈ ਐਮ ਰੀਅਲੀ ਥੈਂਕਫੁਲ ਟੂ ਯੂ ਇਸ ਇਟਸ ਅਪਕ੍ਰਿਟਿਵਮੈਂਟ ਟੂ ਬੋਲ ਕਰਨਾ ਕਿ ਤੁਹਾਨੂੰ ਕਿੰਨਾ ਤੁਸੀਂ ਟਾਈਮ ਦਿੱਤਾ ਕਿ ਕਿਵੇਂ ਕੱਟਿਆ ਦੇਖੋ ਜੀ ਜਿਹਨੂੰ ਜਦੋਂ ਬੰਦੇ ਨੂੰ ਕਿਸੇ ਨੂੰ ਕੋਈ ਐਡਿਕਸ਼ਨ ਹੋ ਜਿਵੇਂ ਨਾ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਯੂਥ ਨੂੰ ਵੀ ਵੀ ਦੇਖੋ ਮੈਂ ਤੁਹਾਡੇ ਲਈ ਇੱਕ ਐਗਜ਼ੈਂਪਲ ਸੈਟ ਐਗਜ਼ੈਂਪਲ ਬਣਿਆ ਵੀ ਜੋ ਡਰੱਗਸ ਦੇ ਅਗੇਵਡ ਜੋ ਨਸ਼ੇ ਦੀ ਆਦਤ ਹੈ ਤੁਸੀਂ ਉਹਨੂੰ ਨਸ਼ੇ ਦੀ ਆਦਤ ਨਾ ਪਾਓ ਉਹਨੂੰ ਚੰਗੀ ਆਦਤਾਂ ਪਾਓ ਹੈਲਥ ਕੌਨਸ਼ੀਅਸ ਰਹੋ ਹੈਲਥ ਕੌਨਸ਼ੀਅਸ ਦੇ ਨਾਲ ਬੰਦੇ ਦੀ ਸਿਹਤ ਹੈ ਕੀ ਰਹਿੰਦੀ ਹੈ ਬੰਦਾ ਸਮਾਜ ਦੇ ਵਿੱਚ ਵੀ ਅੱਛਾ ਲੱਗਦਾ ਹੈ ਫਿਰਦਾ ਤੁਰਦਾ ਵੀ ਕੱਪੜੇ ਪਹਿਨੇ ਹੋਈ ਵੀ ਥੋੜੀ ਇੱਕ ਅਲੱਗਾਂ ਜਿਹੀ ਪਛਾਣ ਹੁੰਦੀ ਬਿਜ਼ਨਸ ਤੁਸੀਂ ਇੰਨਾ ਸਮਾਂ ਕਿਵੇਂ ਕੱਟਾ ਕਿੰਨਾ ਟਾਈਮ ਤੁਸੀਂ ਮਿਹਨਤ ਕਰੀ ਕਿ ਬਾਕੀ ਵੀ ਘੜਾਰੀ ਉਹਨਾਂ ਦਾ ਦੇਖੋ ਜੀ ਮੈਂ ਮਤਲਬ ਵੀ ਜਿਮ ਦੇ ਵਿੱਚ ਮੈਂ 8 ਘੰਟੇ ਡੇਲੀ ਦਾ ਮੇਰਾ ਵਰਕਆਊਟ ਸੀ 4 ਘੰਟੇ ਮਾਰਨਿੰਗ 4 ਘੰਟੇ ਮੇਰਾ ਹੀ ਸੀ ਬਿਜ਼ਨਸ ਸੈਟਅਪ ਦੇ ਵਿੱਚੋਂ ਟਾਈਮ ਅੰਨਾ ਕੱਢਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ ਪਰ ਬਿਜ਼ਨਸ ਦੇ ਵਿੱਚ ਮਤਲਬ ਵੀ ਟਾਈਮ ਤਾਂ ਕੱਢਣਾ ਹੀ ਪੈਂਦਾ ਹੈ ਜੇ ਤੁਹਾਨੂੰ ਕੋਈ ਗੋਲ ਅਚੀਵ ਕਰਨਾ ਹੈ ਮੇਰਾ ਇੱਕ ਗੋਲ ਸੀ ਮੈਂ ਦੇਖਿਆ ਆਪਣੇ ਮੇਰੇ ਜਿਹੜੇ ਸੀਨੀਅਰ ਇੰਟਰਨੈਸ਼ਨਲ ਕੋਚ ਹੈ ਡਾਕਟਰ ਅੰਕੁਸ਼ ਕੁਮਾਰ ਜੀ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਇਹਨਾਂ ਦੀ ਮੋਟੀਵੇਸ਼ਨ ਲਾਲ ਜਿੰਦਰ ਸਿੰਘ ਤੇਜੀ ਕੋਚ ਰਿੰਦੀ ਸ਼ਰਮਾ ਜੀ ਓਨਰ ਹੈ ਮਨਵੀਰ ਗਰੇਵਾਲ ਜੀ ਨਰਿੰਦਰ ਸਿੰਘ ਸੋਹੀ ਇਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਵੀ ਜਿਸ ਕਿਸਮ ਦੀ ਤੈਨੂੰ ਕੋਈ ਵੀ ਚੀਜ਼ ਦੀ ਲੋੜ ਹੈ ਕੋਈ ਵੀ ਦਿੱਕਤ ਹੈ ਪਰੇਸ਼ਾਨੀ ਹੈ ਅਸੀਂ ਤੇਰੇ ਨਾਲ ਹੱਥ ਈ ਨਾਲ ਇਹ ਮੈਨੂੰ ਡੇ ਬਾਏ ਡੇ ਟਾਈਮ ਟੂ ਟਾਈਮ ਮੋਟੀਵੇਸ਼ਨ ਦਿੰਦੇ ਰਹੇ ਜੋ ਅੱਜ ਮੈਂ ਇਸ ਮੁਕਾਮ ਤੇ ਹੁਣ ਮੈਂ ਇਹ ਪ੍ਰੋਫੀਸ ਪ੍ਰਾਪਤੀ ਜ ਇਹਨਾਂ ਦੋ ਕੋਚਾਂ ਦਾ ਬਟਾ ਰੋ ਜੀ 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 ਬਿਲਕੁਲ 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 ਜੇ ਇਹਦਾ ਉਹ ਜੀ ਵਾਲਟ ਚੈਂਪੀਅਨ ਮਾਨਕੇ ਇਹ ਮੇਰੇ ਪਿੰਡ ਦੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਹਾਂਜੀ ਕਿ ਤੁਸੀਂ ਜਿਹੜਾ ਹੈਗਾ ਨੀਰਕੋਲ ਦੇ ਹੋਰ ਨੌਜਵਾਨਾਂ ਨੂੰ ਕੀ ਤੁਮ ਉਹ ਵੀ ਤੁਹਾਡੇ ਵਾਂਗ ਜਿਹੜਾ ਹੈਗਾ ਵਰਡ ਲੈਵਲ ਤੇ ਨੌ ਇੰਪੋਰਟੈਂਟ ਬਲੀਵ ਦੇਖੋ ਜੀ ਉਹ 17 ਫਿਟਨੈਸ ਵਰਡ ਜੁਆਇਨ ਕਰਨ ਅਸੀਂ ਉਰੇ ਜਿਮ ਦੇ ਵਿੱਚ ਕੰਮ ਕਰਾਂਗੇ ਜਿਮ ਦੇ ਨਾਲ ਹਰ ਟਾਈਮ ਟਿਲ ਦੇ ਜੁੜੇ ਰਹਾਂਗੇ ਅਸੀਂ ਵੀ ਨਵੇਂ ਪਲੇਅਰ ਵਧੀਆ ਇੰਟਰਨੈਸ਼ਨਲ ਤਿਆਰ ਕਰਾਂਗੇ ਮੇਰੇ ਨਾਲ ਮੇਰੇ ਸਾਥ ਜਿੰਦਰ ਸਿੰਘ ਤੇਜੀ ਡਾਕਟਰ ਅੰਕੁਸ਼ ਕੁਮਾਰ ਜੀ ਬਾਕੀ ਰਣਜੀਤ ਸ਼ਰਮਾ ਜੀ ਸਾਡੀ 7 ਡੇਜ਼ ਦੀ 7 ਡੇਜ਼ ਵਰਡ ਫਿਟਨੈਸ ਦੀ ਪੂਰੀ ਟੀਮ ਹੋਊਗੀ ਜਿਹਦੇ ਵਿੱਚੋਂ ਅਸੀਂ ਹੋਰ ਵੀ ਬਹੁਤ ਵਧੀਆ ਹਰ ਸਾਲ 2-3 ਪਲੇਅਰ ਇੰਟਰਨੈਸ਼ਨਲ ਤਿਆਰ ਕਰਿਆ ਕਰਾਂਗੇ ਔਰ ਕੈਂਪੀਅਨ ਬਣ ਕੇ ਆਏਗਾ ਤੁਸੀਂ ਆਪ ਆਪ ਦੇ ਜਿੰਨਾ ਜਿਹੜਾ ਹੈਗਾ ਕੰਮ ਹੈ ਜਿਹੜਾ ਹੈ ਉਹ ਦੂਜਿਆਂ ਨੂੰ ਕਰਨਾ ਸਿਖਾਉਂਗੇ ਜੀ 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 ਪਤਾ ਲੱਗਿਆ ਤੁਸੀਂ ਵੀ ਜਿਹੜਾ ਦਿਨਸ ਦੇ ਨਾਲ ਨਾਲ ਜਿਹੜਾ ਹੈਗਾ ਜਿਕੇ ਨੌਜਵਾਨਾਂ ਨੂੰ ਉਹ ਸਹੀ ਦੇ ਕੇ ਚੰਗੇ ਪਾਸੇ ਲਾ ਰਿਹਾ ਜਿੰਮ ਚਲਾ ਰਿਹਾ ਸਾਨੂੰ ਵੈਸੇ ਅੱਜ ਪਤਾ ਲੱਗਿਆ ਜਿਹੜਾ ਹੈਗਾ ਭਲਾਈ ਦੇਣ ਦਾ ਜੇ ਕਿ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ ਜਿਹੋ ਦਾ ਇੱਕ ਜਿਹੜਾ ਹੈਗਾ ਸ਼ਟਾਰੀ ਬਾਕੀ ਚੈਂਪੀਅਨ ਬਣਿਆ ਤੁਸੀਂ ਕਿਵੇਂ ਇਸ ਨੂੰ ਕਿਵੇਂ ਦਾ ਸਰੀਰ ਉਹ ਦੇਖਦੇ ਹੋ ਦੇਖੋ ਪਹਿਲੀ ਗੱਲ ਤਾਂ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜਿਹੜਾ ਪ੍ਰਮਾਤਮਾ ਨੇ ਕਿਸੇ ਚੀਜ਼ ਨੂੰ ਸਹਿਰਾ ਦੇਣਾ ਹੁੰਦਾ ਅਸੀਂ ਮਤਲਬ ਇਹਦੀ ਮਿਹਨਤ ਟਾਈਗਰ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਅੰਤ ਤੱਕ ਮਿਹਨਤ ਕੀਤੀ ਹੈ ਕਿਉਂਕਿ ਸੁਪਨਾ ਦੇਖਣਾ ਤੇ ਸੁਪਨੇ ਨੂੰ ਸਾਕਾਰ ਕਰਨ ਦੇ ਵਿੱਚ ਬੜਾ ਦੋਨੋਂ ਦੇ ਵਿੱਚ ਬਹੁਤ ਵੱਡਾ ਅੰਤਰ ਹੈ ਇਹਨੇ ਸੁਪਨਾ ਦੇਖਿਆ ਤੇ ਉਹਨੂੰ ਸਹਾਰ ਕੀਤਾ ਚਲੋ ਅਸੀਂ ਇੱਕ ਪਲੇਟਫਾਰਮ ਦਿੱਤਾ ਸੀ ਉਸ ਪਲੇਟਫਾਰਮ ਤੇ ਸਾਡੇ ਕੋਲੇ ਕੋਚੇ ਸੀਗੇ ਤੇ ਜਤਿੰਦਰ ਤੇਜੀ ਆ ਸਾਡੇ ਹੈੱਡ ਕੋਚ ਤੇ ਵੱਡੀ ਗੱਲ ਆਲਰੇਡੀ ਜਿਮ ਪਹਿਲਾਂ ਵੀ ਮਲੇਰ ਕੋਲੇ ਦੇ ਵਿੱਚ ਬਹੁਤ ਨੇ ਸਾਰੇ ਜਿਮ ਆਨਰਸ ਨੇ ਚਲਾਉਂਦੇ ਆ ਫਰੈਂਚਾਈਜ਼ੀ ਵੇਚ ਮੇਮਲਾ ਦਾ ਇੱਥੇ ਸੋਚਣਾ ਵੀ ਕਾਫੀ ਵੱਡੀ ਉਹ ਸੀਗਾ ਸਾਡੇ ਕੋਲ ਸਰਸ ਵੀ ਯਾਰ ਅਸੀਂ ਜੋ ਚੰਡੀਗੜ੍ਹ ਜਾਂ ਹੋਰ ਸ਼ਹਿਰਾਂ ਜਾਂਦੇ ਆ ਉੱਥੇ ਫਰੈਂਚਾਈਜ਼ੀ ਵੇਚ ਜਿਮ ਨੇ ਅਸੀਂ ਇੰਟਰਨੈਸ਼ਨਲ ਮਸ਼ੀਨਜ਼ ਲੈ ਆ ਕੇ ਕੋਸ਼ਿਸ਼ ਕੀਤੀ ਆ ਮਲੇਰਕੋਲੇ ਦਾ ਬੜਾ ਬੜਾ ਧੰਨਵਾਦ ਹੈ ਲੋਕਾਂ ਨੇ ਸਾਡਾ ਸਾਥ ਵੀ ਮਤਲਬ ਦਿਨ ਰਾਤ ਉਹਨਾਂ ਹੀ ਦਿੱਤਾ ਹੈਗਾ ਵੀ ਲੋਕਾਂ ਨੇ ਪੂਰਾ ਪਿਆਰ ਦਿੱਤਾ ਹੈ ਹੁਣ ਉੱਪਰ ਅਸੀਂ ਇੱਕ ਬਿਲਡਿੰਗ ਹੋਰ ਬਣਾਉਣ ਜਾ ਰਹੇ ਹਾਂ ਜਿਮ ਲਈ ਤੇ ਟਾਈਗਰ ਦੀ ਮਿਹਨਤ ਨੇ ਤਾਂ ਸਾਨੂੰ ਹੋਰ ਚਾਰ ਚੰਦ ਲਾਇਆ ਮਲੇਰਕੋਲੇ ਲਈ ਬੜੀ ਖੁਸ਼ੀ ਦੀ ਗੱਲ ਹੈ ਅੱਜ ਸਾਡੇ ਕੋਲੇ ਦੋ ਵਰਲਡ ਚੈਂਪੀਅਨ ਨੇ ਸਾਡੇ ਕੋਲੇ ਪਹਿਲਾਂ ਆਪਣੇ ਰਜਿੰਦਰ ਏਸ਼ੀਆ ਚੈਂਪੀਅਨ ਆ ਤੇ ਸਾਡੇ ਕੋਲ ਦੂਜਾ ਚ ਹੈ ਟਾਈਗਰ ਨੇ ਕਿਹਾ ਜਿੱਦਾਂ ਅਸੀਂ ਕੋਸ਼ਿਸ਼ ਕਰਾਂਗੇ ਜੇ ਕੋਈ ਹੋਰ ਵੀ ਬੰਦਾ ਅੱਗੇ ਆਉਣਾ ਚਾਹੁੰਦਾ ਇਸ ਗੇਮ ਨੂੰ ਖੇਲਣਾ ਚਾਹੁੰਦਾ ਕਿਉਂਕਿ ਗੇਮ ਬੜੀ ਪਾਬੰਦੀ ਦੀ ਆ ਹੋਰ ਗੇਮਾਂ ਦੇ ਵਿੱਚ ਆਪਾਂ ਕਹਿ ਦਿੰਦੇ ਆ ਤੁਸੀਂ ਸਵਾਲ ਕੀਤਾ ਸੀ ਕਿ ਨਸ਼ਾ ਹੈਗਾ ਇਸ ਗੇਮ ਦੇ ਵਿੱਚ ਮੈਨੂੰ ਲੱਗਦਾ ਨਸ਼ਾ ਨੇੜੇ ਤੇ ਜਿਹੜੇ ਹੈ ਨਹੀਂਗਾ ਕਿਉਂਕਿ ਟਾਈਮ ਟੂ ਟਾਈਮ ਬੰਦਾ ਜੇ ਐਕਸਰਸਾਈਜ਼ ਕਰਦਾ ਤਾਂ ਹੀ ਉਹਦੇ ਮਸਲਸ ਬੀਨ ਹੋਣਗੇ ਨਸ਼ਾ ਕਰਕੇ ਮੇਰੇ ਖਿਆਲ ਨਾਲ ਗੇਮ ਖੇਡਣ ਵਾਲੀ ਹੈ ਨਹੀਂਗੀ ਪਹਿਲਾਂ ਵੀ ਇੰਨੇ ਜਿੰਨੇ ਕੋਈ ਜਿੰਮੈਂਡ ਐਡਾ ਵੱਡੀ ਪ੍ਰਾਪਤੀ ਨਹੀਂ ਕਰ ਸਕਿਆ ਹੈਗਾ ਤੁਡੀ ਜਿੰਮ ਚ ਇਰੀ ਗੱਲ ਹੈ ਜਿਹੜਾ ਤੁਸੀਂ ਐਡਾ ਵੱਡਾ ਘੜਾ ਰੀ ਪਾਇਦਾ ਕਰਦਾ ਸਾਡੇ ਕੋਲੇ ਆਲਰੇਡੀ ਪਹਿਲਾਂ ਇੱਕ ਖਿਡਾਰੀ ਹੈ ਜਿਹੜਾ ਸਾਡਾ ਜਿੰਮ ਦਾ ਹੈੱਡ ਕੋਚ ਹੈ ਤੇ ਉਸ ਦੇ ਅੱਗੇ ਇੱਕ ਬਹੁਤ ਵੱਡੀ ਲੰਮੀ ਟੀਮ ਹੈ ਕਿਉਂਕਿ ਇਹਦੇ ਵੀ ਸਟੈਪ ਨੇ ਜਿਹੜੇ ਇੰਡੀਆ ਖੇਡਦੇ ਆ ਜਾਂ ਸਟੇਟ ਖੇਡਦੇ ਆ ਜਾਂ ਪੰਜਾਬ ਖੇਡਦੇ ਆ ਉਹਨਾਂ ਦੀ ਜਿੰਨੀ ਕੁ ਯੋਗਤਾ ਉਹ ਉਸ ਲੈਵਲ ਤੱਕ ਖੇਡਦੇ ਆ ਪਲੇਅਰਸ ਬੰਦੇ ਆਏ ਨੇ ਪਹਿਲਾਂ ਵੀ ਕੋਈ ਮਿਸਟਰ ਸੰਗਰੂਰ ਬਣਿਆ ਕੋਈ ਮਿਸਟਰ ਲੁਧਿਆਣਾ ਬਣਿਆ ਕੋਈ ਮਿਸਟਰ ਪੰਜਾਬ ਬਣਿਆ ਕੋਈ ਮਿਸਟਰ ਇੰਡੀਆ ਬਣਿਆ ਕੋਈ ਮਿਸਟਰ ਏਸ਼ੀਆ ਬਣਿਆ ਹਨ ਇਹ ਚਲੋ ਲੱਕੀਲੀ ਚਾਂਸ ਸੀਗਾ ਟਾਈਗਰ ਨੇ ਮਿਹਨਤ ਕੀਤੀ ਤੇ ਰੂਏ ਸੇਰਾ ਮਿਲਿਆ ਵੀ ਹੈ ਮਿਸਟਰ ਵਰਲਡ ਬਣਿਆ ਇਹ ਮੋੜਾ 7 ਡੇਜ਼ ਜਿਹੜਾ ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ 7 ਡੇਜ਼ ਜਿਮ ਕਹਿ ਸਕਦੇ ਆ ਵੀ ਇੰਟਰਨੈਸ਼ਨਲ ਲੈਵਲ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਲੇਕਿਨ ਸਾਡਾ ਜਿਆਦਾ ਵੱਡਾ ਫੋਕਸ ਆ ਜਿਹੜਾ ਸ਼ਹਿਰ ਨੂੰ ਫਿੱਟ ਕਰਨਾ ਹੈ ਹੈਲਦੀ ਮਲੇਰ ਕੋਣਲਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਹੈਗੇ ਵੀ ਉਹ ਕਹਿੰਦੇ ਮੈਂ ਯਾਰ ਸੈਰ ਕਰਦਾ ਜਾਂ ਕੁਝ ਹੋਰ ਕਰਦਾ ਸੈਰ ਕਰਨਾ ਇੱਕ ਵਧੀਆ ਚੀਜ਼ ਹੈ ਮੈਂ ਮਾੜੀ ਨਹੀਂ ਮੰਨਦਾ ਪਰ ਇੱਕ ਸਰਫੇਸ ਤੇ ਆ ਕੇ ਇੱਕ ਪਲੇਟਫਾਰਮ ਤੇ ਆ ਕੇ ਜੇ ਤੁਸੀਂ ਐਕਸਰਸਾਈਜ਼ ਕਰਦੇ ਹੋ ਉਹਦੇ ਰਿਜ਼ਲਟ ਤੁਹਾਨੂੰ ਐਕਸਟਰਾ ਮ ਤੁਹਾਡਾ ਗੱਲ ਤੁਹਾਡਾ ਵਰਲਡ ਚੈਂਪੀਅਨ ਬਣਨ ਦਾ ਨਾ ਕੋਈ ਜਿੰਮਦਾਵੀ ਨਾ ਹੋਣਾ ਬੜੀ ਖੁਸ਼ੀ ਆ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿ ਟਾਈਗਰ ਨੇ ਇੰਨੀ ਮਿਹਨਤ ਕੀਤੀ ਤੇ ਸਾਡਾ ਨਾਮ ਇਹਦੇ ਨਾਮ ਨਾਲ ਜੁੜਿਆ ਇਹਨੇ ਤਾਂ ਬਣਨਾ ਹੀ ਬਣਨਾ ਸੀਗਾ ਪਰ ਸਾਡੇ ਲਈ ਵੀ ਬੜੀ ਖੁਸ਼ੀ ਦੀ ਗੱਲ ਆ ਵੀ ਟਾਈਗਰ ਨੇ ਸਾਡੇ ਜਿੰਮ ਵਿੱਚ ਮਿਹਨਤ ਕੀਤੀ ਆ ਤੇ ਇਹਨੇ ਉਸ ਇਰਾ ਸਾਡੇ ਨਾਲ ਸਾਨੂੰ ਵੀ ਬਹੁਤ ਵੱਡੀ ਪ੍ਰਾਪਤੀ ਦਿੱਤੀ ਆ ਇਸ ਪ੍ਰਾਪਤੀ ਨਾਲ ਹੋਰ ਵੀ ਨੌਜਵਾਨ ਜਿਹੜਾ ਜਿਆਦਾ ਤਰਜਾਹ ਤੁਹਾਡੇ ਜਿੰਮਾ ਹਲ ਹੋ ਗਿਆ ਵੀ 7 ਦਿਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਖੁਸ਼ਖਬਰੀਆਂ ਜ਼ਰੂਰ ਦਊਗਾ ਟਾਈਮ ਟੂ ਟਾਈਮ ਥੋੜਾ ਚਰਨ ਪੈਂਦੇ ਰਹਿਣਗੇ ਸਾਡੇ ਕੋਲੇ ਅਨ ਹੌਣ ਦੇ ਦਿਨਾਂ ਚ ਤੋਂ ਹੋਰ ਇੱਕ ਖੁਸ਼ਖਬਰੀ ਦਵਾਂਗੇ ਹੋਰ ਇਹ ਜੋ ਘੜੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ ਦੇਖੋ ਹੁਣ ਜਿਵੇਂ ਸਿੱਦਤ ਇਹਦੀ ਸੀ ਇੰਨੀ ਸਿੱਦਤ ਵਾਲਾ ਸਾਨੂੰ ਕੋਈ ਹੋਰ ਮਿਲੂਗਾ ਤਾਂ ਪਰਮਾਤਮਾ ਕਰੂਗਾ ਜ਼ਰੂਰ ਉਹ ਹੈਨਾ ਅਸੀਂ ਤਾਂ ਪਲੇਟਫਾਰਮ ਦਿੱਤਾ ਹੈਗਾ ਮਿਹਨਤ ਇਹਦੀ ਹੈ ਇਹਨੇ ਬਹੁਤ ਮਿਹਨਤ ਕੀਤੀ ਹੈ 7 ਡੇਜ਼ ਲਈ ਬੜੀ ਫਕਰ ਵਾਲੀ ਗੱਲ ਆ ਬਈ ਟਾਈਗਰ ਨੇ ਇਸ ਗੱਲ ਦਾ ਸਾਨੂੰ ਸਿਹਰਾ ਦਿੱਤਾ ਵੀ ਇਹ ਸਾਡੇ ਇਸ ਜਿੰਮ ਦੇ ਵਿੱਚੋਂ ਖੇਲੇ ਆ ਤੇ ਬੜੀ ਖੁਸ਼ੀ ਦੀ ਗੱਲ ਆ ਬੜੀ ਗੱਲ ਆ ਮਲੇਰ ਕੋਲਾ ਬੜਾ ਵਧਾਈ ਦਾ ਪਾਤਰ ਹੈ ਜਿੰਮ ਦੇ ਤੁਹਾਡੀ ਟ੍ਰੇਨਿੰਗ ਦੇ ਜਿਹੜੇ ਮਲਟ ਚੈਂਪੀਅਨ ਪੈਦਾ ਹੋਇਆ ਜੀ ਅਸੀਂ ਕਿਸੇ ਨਜ਼ਰੀਏ ਨਾਲ ਦੇਖਦੇ ਇਹਨੂੰ ਪਹਿਲਾਂ ਸ਼ੁਕਰ ਕਰਦੇ ਸੀ ਉਸ ਅਕਾਲ ਪੁਰਖ ਦਾ ਜਿਸ ਨੇ ਐਨੂੰ ਇੰਨੀ ਮੱਤਵਕ ਬੁੱਧਵਕਸ਼ੀ ਬੇਸੀ ਇੱਥੇ ਤੱਕ ਪਹੁੰਚੇ ਤੇ ਦੂਜੇ ਨੰਬਰ ਤੇ ਸਲੂਟ ਹੈ ਟਾਈਗਰ ਸਰ ਨੂੰ ਜਿਨ੍ਹਾਂ ਨੇ ਆ ਇਸ ਦੇ ਵਿੱਚ ਆ ਕੇ ਆਹ ਮੁਕਾਮ ਤੱਕ ਪਹੁੰਚੇ ਨੇ ਏਸ ਦੇ ਵਿੱਚ ਇਹ ਕਿੰਨੇ ਕੋਈ ਕਰਦਾ ਇਹ ਕਰਨ ਦੇ ਲਈ ਸਭ ਤੋਂ ਵੱਧ ਜ਼ਰੂਰੀ ਹੈ ਪੇਸ਼ੈਂਸ ਜੋ ਮੇਰੇ ਕੋਚ ਨੇ ਅੰਕੁਸ਼ ਕੁਮਾਰ ਜੀ ਹਮੇਸ਼ਾ ਹੀ ਸਕਾਉਨਰ ਵੀ ਬੰਦੇ ਚ ਪੇਸ਼ੈਂਸ ਹੋਣਾ ਬਹੁਤ ਜ਼ਰੂਰੀ ਆ ਉਹੀ ਚੀਜ਼ ਆ ਇਹੜੀ ਗੇਮ ਆ ਪੋਸੀਬਲ ਨਹੀਂ ਹੈ ਕਿ ਕਿ ਹਰ ਬੰਦਾ ਹੀ ਕਰ ਸਕਦਾ ਬਰ ਜੋ ਟਾਈਗਰ ਸਰ ਨੇ ਕਰਿਆਗਾ ਉਹ ਬਹੁਤ ਅਚੀਵਬਲ ਵਰਲਡ ਲੈਵਲ ਤੱਕ ਏਸ ਦੇ ਵਿੱਚ ਜਾਣਾ ਤਾਂ ਸਾਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਆ ਜੋ 7 ਡੇਜ਼ ਜਮ ਇੱਥੇ ਅਸੀਂ ਇਹ ਨਹੀਂ ਹੈ ਕਿ ਇੱਥੇ ਕੱਲੇ ਪਲੇਅਰ ਹੀ ਤਿਆਰ ਕਰਾਂਗੇ ਇੱਥੇ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਥ ਇਸ਼ੂ ਆ ਉਹ ਵੀ ਆਓ ਜੇ ਜਿਹੜਾ ਕੋਈ weight gain ਨਹੀਂ ਹੋ ਰਿਹਾ weight loss ਨਹੀਂ ਹੋ ਰਿਹਾ ਉਹ ਵੀ ਉਹ ਫਿਟ ਕਰਨਾ ਮਤਲਬ ਆਪਾਂ ਗੱਲ ਕਰਦੇ ਆ ਕੀ ਕੀ ਸਾਹਿਬ ਹੈ ਆਪਾਂ ਨੇ ਟਾਈਗਰ ਦੀ ਜੀਜ ਦੀ ਗੱਲ ਕੀਤੇ ਕਿੰਨੀ ਉਮਰ ਦੀ 45 ایਅਰਸ ਜੀ 45 ایਅਰਸ ਜੀ ਦਿੱਕਤ ਇਹ ਹੈ ਜਿਹੜਾ ਹੈਗਾ ਬਾਕੀ ਚੰਗਾ ਮੰਨਦੇ ਹੁੰਦੇ ਮੁੰਡਿਆਂ ਨੇ ਬਹੁਤ ਰੰਗ ਸਾਰੇ ਉਤਰਾ ਚੜਾਏ ਨੇ ਜੀ ਕਿਤੇ ਕਿਤੇ ਜੀ ਡੀਮੋਟੀਵੇਟਿਵ ਹੋਏ ਆ ਪਰ ਸਾਡੇ ਕੋਚ ਨੇ ਹਾਨੂੰ ਮੋਟੀਵੇਟ ਕਰਦੇ ਰਹੇ ਨੇ ਹਰ ਗੇਮ ਦੇ ਵਿੱਚ ਹੀ ਹੁੰਦਾ ਵੀ ਆਪਾਂ ਕਿਤਨੇ ਕਿਤੇ ਕਹਿੰਦੇ ਯਾਰ ਨਹੀਂ ਮੇਰੇ ਤੋਂ ਨਹੀਂ ਹੋਣਾ ਠੀਕ ਹੈ ਮੇਰੀ ਜੰਗੇ ਸੀ ਮੈਂ ਵੀ ਕਰਿਆ ਪਰ ਮੈਂ ਕਰ ਗਿਆ ਬਟ ਏਜ ਦੇ ਵਿੱਚ ਆ ਕੇ ਪੋਸੀਬਲ ਨਹੀਂ ਸੀਗਾ